ਵੇਖੋ, amritsar ਦੇ ਵਿੱਚ ਪਸ਼ੂ ਪ੍ਰੇਮੀਆਂ ਵੱਲੋਂ ਲਗਾਤਾਰ ਕਾਰਪੋਰੇਸ਼ਨ ਦਾ ਬੂਹਾ ਖੜਕਾਉਣ ਦੇ ਬਾਵਜੂਦ ਵੀ ਨਹੀਂ ਹੋ ਰਹੀ ਕਿਸੇ ਤਰ੍ਹਾਂ ਦੀ ਵੀ ਸੁਣਵਾਈ। ਦਰਅਸਲ ਤੁਹਾਨੂੰ ਦੱਸ ਦਈਏ ਕਿ amritsar ਦੇ ਵਿੱਚ ਪਸ਼ੂ ਪ੍ਰੇਮੀਆਂ ਵੱਲੋਂ ਲਗਾਤਾਰ ਕਾਰਪੋਰੇਸ਼ਨ ਦੇ ਬੂਹੇ ਜਿਹੜੇ ਨੇ ਖੜਕਾਏ ਜਾ ਰਹੇ ਨੇ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਇੱਕ ਵੀ ਨਹੀਂ ਸੁਣੀ ਜਾ ਰਹੀ। ਦੱਸਿਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਵੱਲੋਂ ਪਿਛਲੇ ਸਾਲ ਅਵਾਰਾ ਪਸ਼ੂਆਂ ਵਾਸਤੇ ਇੱਕ ਜਗ੍ਹਾ ਅਲਾਟ ਕੀਤੀ ਗਈ ਸੀ, ਪਰ ਸਾਲ ਬਦਲ ਗਿਆ ਪਰ ਉਸ ਜ਼ਮੀਨ ਤੇ ਉਸਾਰੀ ਅਜੇ ਤੱਕ ਨਹੀਂ ਹੋਈ। ਜ਼ਿਕਰਯੋਗ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਸਿਰਫ ਉੱਥੇ ਫੋਟੋਆਂ ਖਿਚਾ ਕੇ ਚਲੇ ਗਏ ਅਤੇ ਕਿਸੇ ਨੇ ਵੀ ਉਸ ਤੋਂ ਬਾਅਦ ਇੱਕ ਵਾਰ ਵੀ ਗੌਰ ਨਹੀਂ ਕੀਤਾ। ਹੁਣ ਕਰੀਬ ਇੱਕ ਸਾਲ ਬੀਤਣ ਤੋਂ ਬਾਅਦ ਵੀ ਉਹ ਜਗ੍ਹਾ ਵੀਰਾਨ ਪਈ ਹੈ। ਅੱਜ ਵੀ ਕਈ ਪਸ਼ੂ ਸੜਕਾਂ ਤੇ ਘੁੰਮ ਰਹੇ ਹਨ ਤੇ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਹਨ। ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਠੰਡ ਜਿਹੜੀ ਆ ਵੱਧ ਚੁੱਕੀ ਹੈ ਤੇ ਰਾਤ ਨੂੰ ਜਿਹੜੇ ਪਸ਼ੂ ਨੇ ਉਹ ਸੜਕਾਂ ਤੇ ਘੁੰਮਦੇ ਦਿਖਾਈ ਦਿੰਦੇ ਨੇ, ਜਿਸ ਕਰਕੇ ਉਹਨਾਂ ਦੇ ਜਿਹੜੇ ਪਸ਼ੂ ਨੇ ਉਹ ਤੇ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਪਰ ਆਮ ਜਿਹੜੀ ਜਨਤਾ ਹੈ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਹਿਣਾ ਹੈ ਕਿ ਕਾਰਪੋਰੇਸ਼ਨ ਜਿਹੜੀ ਹੈ ਉਹਨਾਂ ਦੀ ਬਿਲਕੁਲ ਵੀ ਗੱਲ ਨਹੀਂ ਸੁਣ ਰਹੀ। ਇਸ ਖਬਰ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਵੇਖਦੇ ਹੋ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ। ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਅ, ਦੇਖੋ, ਮੈਟਰ ਜਿਹੜਾ ਵਾ ਕਾਰਪੋਰੇਸ਼ਨ ਦੀਆਂ ਜਿਹੜੇ ਸੜਕਾਂ ਦੇ ਉੱਪਰ ਬੇਸਹਾਰਾ ਪਸ਼ੂ ਨੇ, ਉਹਨਾਂ ਦੇ ਰਿਲੇਟਿਡ ਹੈ ਕਿ ਦੋ ਹਜ਼ਾਰ ਬਾਈ ਸਤੰਬਰ ਦੇ ਵਿੱਚ ਸਾਡੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਸੀਗਾ ਕਿ ਜਿਹੜੀਆਂ ਅ, ਬੇਸਹਾਰਾ ਪਸ਼ੂ ਨੇ ਉਹਨਾਂ ਵਾਸਤੇ ਸਾਰੇ ਹਲਕਿਆਂ ਦੇ ਵਿੱਚ ਵੱਖਰੀ ਵੱਖਰੀ ਗਊਸ਼ਾਲਾ ਜਿਹੜੀ ਕਾਰਪੋਰੇਸ਼ਨ ਦੀ ਹੋਣੀ ਚਾਹੀਦੀ ਹੈ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਅਸੀਂ ਜੋ ਪ੍ਰੋਟੈਸਟ ਕੀਤਾ ਸੀ ਤੇ ਵੈਸਟ ਹਲਕੇ ਦੇ ਵਿੱਚ ਇੱਕ ਗਊਸ਼ਾਲਾ ਕਾਰਪੋਰੇਸ਼ਨ ਦੀ ਅਲਾਟ ਹੋਈ ਸੀਗੀ। ਉਹ ਇੱਕ ਪ੍ਰਾਈਵੇਟ ਕੰਪਨੀ ਨੂੰ ਦਿੱਤੀ ਗਈ ਹੈ, ਜਿਹਦੇ ਵਿੱਚ ਢਾਈ ਸੌ ਤੋਂ ਤਿੰਨ ਸੌ ਦੇ ਕਰੀਬ ਜਿਹੜੀਆਂ ਗਊਆਂ ਨੇ ਉਹ ਰੱਖੀਆਂ ਗਈਆਂ ਨੇ। ਲੇਕਿਨ ਉਹਦੇ ਬਾਵਜੂਦ ਵੀ ਪੂਰੇ ਸ਼ਹਿਰ ਦੇ ਵਿੱਚ ਤੁਸੀਂ ਦੇਖਦੇ ਹੋ ਵੀ ਹਰ ਸੜਕ ਦੇ ਉੱਪਰ ਜਿਹੜੀਆਂ ਵਾ ਗਊਆਂ ਐਕਸੀਡੈਂਟ ਵੀ ਹੋ ਰਹੇ ਨੇ, ਸਰਦੀ ਦੇ ਵਿੱਚ ਮਰ ਵੀ ਰਹੀਆਂ ਨੇ। ਤੇ ਅਸੀਂ ਮੰਗ ਕੀਤੀ ਸੀਗੀ ਕਿ ਸਾਰੇ ਹਲਕਿਆਂ ਦੇ ਵਿੱਚ ਜਿਹੜੀ ਸਰਕਾਰੀ ਗਊਸ਼ਾਲਾ ਹੋਣੀ ਚਾਹੀਦੀ ਹੈ, ਕਿਉਂਕਿ ਕਾਊ ਸੈਸ ਬਹੁਤ ਸਾਰਾ ਜਿਹੜਾ ਵਾ ਕਾਰਪੋਰੇਸ਼ਨ ਅ, ਇਕੱਠਾ ਕਰ ਰਹੀ ਹੈ ਤੇ ਲੇਕਿਨ ਰਾਹਤ ਕੋਈ ਨਹੀਂ ਹੈਗੀ, ਨਾ ਤੇ ਬੇਸਹਾਰਾ ਪਸ਼ੂਆਂ ਨੂੰ ਕੋਈ ਰਾਹਤ ਹੈ, ਉਹਦੇ ਨਾਲ ਨਾਲ ਜਿਹੜੇ ਲੋਕੀ ਨੇ ਉਹ ਵੀ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤੇ ਇਸ ਸੰਬੰਧ 'ਚ ਦੋ ਹਜ਼ਾਰ ਬਾਈ ਸਤੰਬਰ ਨੂੰ ਇੱਕ ਅਸੀਂ ਪ੍ਰੋਟੈਸਟ ਕੀਤਾ ਸੀਗਾ ਕਿ ਇੱਕ ਗਊਸ਼ਾਲਾ ਜਿਹੜੀ ਅਲੱਗ ਹਲਕੇ ਦੇ ਵਿੱਚ ਅਲਾਟ ਕੀਤੀ ਜਾਏ, ਜਿਸ ਤੋਂ ਬਾਅਦ ਅ, ਤੁਸੀਂ ਦੇਖ ਸਕਦੇ ਹੋ ਹੈ ਉਨੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਜਿਹੜੇ ਇੰਦਰਬੀਰ ਸਿੰਘ ਨਿੱਜਰ ਜੀ ਨੇ, ਜਿਹੜੇ ਕੈਬਨਿਟ ਮੰਤਰੀ ਸੀਗੇ, ਉਹਨਾਂ ਦੇ ਨਾਲ ਜਿਹੜੇ ਐਮਐਲਏ ਡਾਕਟਰ ਅਜੇ ਗੁਪਤਾ ਜੀ, ਉਹਨਾਂ ਦੇ ਨਾਲ ਨਾਲ ਹੋਰ ਵੀ ਕਾਰਪੋਰੇਸ਼ਨ ਦੇ ਜਿਹੜੇ ਉੱਚ ਅਧਿਕਾਰੀ ਮੌਜੂਦ ਸੀਗੇ, ਇਹਨਾਂ ਨੇ ਇੱਕ ਨੀਂਹ ਪੱਥਰ ਆਪਣਾ ਝਬਾਲ ਰੋਡ ਤੇ ਇੱਕ ਸਰਕਾਰੀ ਗਊਸ਼ਾਲਾ 'ਚ ਕਿ ਇੱਕ ਸ- ਦੂਸਰੀ ਜਿਹੜੀ ਗਊਸ਼ਾਲਾ ਖੋਲ੍ਹੀ ਜਾਏਗੀ, ਉਹਦੇ ਸੰਬੰਧ 'ਚ ਰੱਖਿਆ ਸੀਗਾ। ਲੇਕਿਨ ਅੱਜ ਅਸੀਂ ਇੱਥੇ ਸਾਲ ਹੋਣ ਵਾਲਾ, ਦੋ ਹਜ਼ਾਰ ਚੌਵੀ ਜਨਵਰੀ ਜਿਹੜੀ ਸਟਾਰਟ ਹੋ ਚੁੱਕੀ ਹੋਈ ਹੈ ਤੇ ਹੋਰ ਇੱਕ ਦੋ ਮਹੀਨਿਆਂ ਨੂੰ ਪੂਰਾ ਸਾਲ ਪੂਰਾ ਹੋ ਜਾਏਗਾ, ਤੇ ਮੈਂ ਕਹਾਂਗਾ ਗਵਰਨਮੈਂਟ ਦਾ ਬਹੁਤ ਹੀ ਵੱਡਾ ਫੇਲੀਅਰ ਹੈ ਕਿ ਹਾਲੇ ਤੱਕ ਉੱਥੇ ਕੋਈ ਵੀ ਕੰਸਟਰਕਸ਼ਨ ਜਿਹੜੀ ਨਹੀਂ ਹੋਈ ਗਊਸ਼ਾਲਾ ਦੀ, ਤੇ ਸੜਕਾਂ ਤੇ ਸੈਂਟਰ ਹਲਕੇ ਦੇ ਵਿੱਚ ਜਿਹੜੀਆਂ ਸਭ ਤੋਂ ਜ਼ਿਆਦਾ ਗਊਆਂ ਨੇ, ਉਹ ਸੜਕਾਂ ਦੇ ਉੱਪਰ ਤੁਸੀਂ ਦੇਖਦੇ ਅ, ਦੇਖ ਸਕਦੇ ਹੋ, ਲੋਹਗੜ੍ਹ ਚੌਂਕ ਦੇ ਵਿੱਚ ਬਹੁਤ ਸਾਰੀਆਂ ਹੁੰਦੀਆਂ ਨੇ। ਹੋਰ ਵੀ ਇਹੋ ਜਿਹੇ ਬਹੁਤ ਸਾਰੇ ਇਲਾਕੇ ਨੇ ਜਿੱਥੇ ਬਹੁਤ ਸਾਰੀਆਂ ਗਊਆਂ ਇਸ ਤਰੀਕੇ ਦੇ ਨਾਲ ਕੂੜਾ ਖਾਂਦੀਆਂ ਨਜ਼ਰ ਆਉਂਦੀਆਂ ਨੇ ਤੇ ਲੋਕਾਂ ਦੇ ਐਕਸੀਡੈਂਟ ਹੁੰਦੇ ਨਜ਼ਰ ਆਉਂਦੇ ਨੇ। ਤੇ ਅਸੀਂ ਅੱਜ ਮੰਗ ਕਰ ਰਹੇ ਹਾਂ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੀ ਹੈ ਗਊਸ਼ਾਲਾ ਜਿਹੜੀ ਕੰਪਲੀਟ ਕੀਤੀ ਜਾਏ, ਅਦਰਵਾਈਜ਼ ਕਿ ਸਾਡਾ ਜਿਹੜਾ ਰਾਸ਼ਟਰ ਗਊ ਰਕਸ਼ਾ ਮਹਾਸੰਘ ਹੈ, ਉਹਦੇ ਵੱਲੋਂ ਪੂਰੇ ਵੱਡੇ ਲੈਵਲ ਤੇ ਜਿਹੜਾ ਵਾ ਪੂਰੇ amritsar ਦੇ ਵਿੱਚ ਪ੍ਰੋਟੈਸਟ ਜਿਹੜੇ ਸ਼ੁਰੂ ਸ਼ੁਰੂ ਕੀਤੇ ਜਾਣਗੇ, ਜਿਹਦੀ ਜ਼ਿੰਮੇਵਾਰ ਪੂਰ ਪੂਰਨ ਤੌਰ ਤੇ ਜਿਹੜੇ ਉੱਚ ਅਧਿਕਾਰੀ ਹੋਣਗੇ, ਤੇ ਇਹਦੀ ਜ਼ਿੰਮੇਵਾਰੀ ਜਿਹੜੀ ਪੰਜਾਬ ਸਰਕਾਰ ਦੀ ਹੋਏਗੀ, ਕਿਉਂਕਿ bhagwant mann ਜੀ ਨੇ ਬਹੁਤ ਸਾਰੇ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਨੇ ਕਿ ਅਸੀਂ ਸੌ ਏਕੜ ਦੇ ਵਿੱਚ ਕੋਈ ਮੈਰਿਜ ਪੈਲੇਸ ਬਣਾ ਰਹੇ ਹਾਂ ਜਿੱਥੇ ਧੂਮ ਧਾਮ ਨਾਲ ਮਨਾਇਆ ਜਾਏਗਾ। ਅਸਲੀ ਜ਼ਰੂਰਤ ਸੌ ਏਕੜ ਦੀ ਪਸ਼ੂਆਂ ਨੂੰ ਹੈ ਤਾਂ ਕਿ ਉਹ ਆਪਣੀ ਸਹੀ ਜ਼ਿੰਦਗੀ ਜਿਹੜੀ ਬਤੀਤ ਕਰ ਸਕਣ।
ਕੁਝ ਹੀ ਮੈਟਰ ਇਹ ਹੈ ਕਿ ਇਹ ਤੁਸੀਂ ਫੋਟੋਗ੍ਰਾਫ 'ਚ ਦੇਖ ਰਹੇ ਹੋ ਕਿ ਇੱਕ ਇਹਨਾਂ ਨੇ ਅਫੀਸ਼ੀਅਲ ਅਨਾਉਂਸਮੈਂਟ ਜ਼ਰੂਰ ਕਰਤੀ, ਬਟ ਇੱਥੇ ਇਸ ਵੇਲੇ ਵੀ ਗਰਾਊਂਡ ਦੇ ਉੱਤੇ ਕੋਈ ਵੀ ਅ, ਜਿਹੜਾ ਹੈ, ਗਊਸ਼ਾਲਾ ਦਾ ਕੰਮ ਹਜੇ ਤੱਕ ਸਟਾਰਟ ਨਹੀਂ ਹੋਇਆ। ਉਮੀਦ ਇਹ ਸੀ ਕਿ ਹੁਣ ਤੱਕ ਇੱਥੇ ਗਊਸ਼ਾਲਾ ਬਣ ਚੁੱਕੀ ਹੋਣੀ ਚਾਹੀਦੀ ਸੀ ਤੇ ਇਹਨਾਂ ਸਰਦੀਆਂ 'ਚ ਇਹ ਜਿਹੜੇ ਅ, ਪਸ਼ੂ ਨੇ ਜਿਹੜੇ ਸੈਂਟਰਲ ਇਲਾਕੇ ਦੇ ਵਿੱਚ ਸਾਰੇ ਅਸੀਂ ਵੇਖ ਰਹੇ ਹਾਂ ਸੜਕਾਂ ਦੇ ਵਿੱਚ, ਜਿੱਦਾਂ ਪਬਲਿਕ ਵੀ ਪਰੇਸ਼ਾਨ ਹੈ ਤੇ ਗਊਆਂ ਵੀ ਪਰੇਸ਼ਾਨ ਨੇ, ਉਹ ਮੈਟਰ ਸੋਲਵ ਹੋਣਾ ਬਣਦਾ ਸੀ। ਪਰ ਇਹ ਬਹੁਤ ਲੰਬਾ ਡਿਲੇ ਹੈ ਤੇ ਇੱਕ ਮਹੀਨੇ ਦੇ ਵਿੱਚ ਇਹਦਾ ਐਕਸ਼ਨ ਅਸੀਂ ਅ, ਮੰਗ ਕਰਦੇ ਹਾਂ ਸਰਕਾਰ ਤੋਂ ਕਿ ਇਹ ਜਿਹੜਾ ਹੈ ਔਨ ਗਰਾਊਂਡ ਰਿਐਲਿਟੀ ਜਿਹੜੀ ਹੈ ਗਊਸ਼ਾਲਾ ਤਿਆਰ ਹੋਣੀ ਚਾਹੀਦੀ ਹੈ।